ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੀਰ ਮੱਲੀਏ ਪਰਿਵਾਰ ਦੀ ਅੱਜ ਇੱਕ ਹਰਾਮਖੋਰੀ ਤੁਹਾਨੂੰ ਦੱਸਣੀ ਹੈ, ਸੁਣਿਓ ਧਿਆਨ ਦੇ ਨਾਲ। ਜਦੋਂ ਮੂਤਪਾਲ ਨੇ ਨਗਰ ਕੀਰਤਨ ਸ਼ੁਰੂ ਕੀਤੇ, ਮੁਹਿੰਮ ਸ਼ੁਰੂ ਕੀਤੀ ਵੀ ਮੈਂ ਨਸ਼ੇ ਛਡਾਉਣੇ ਨੇ, ਅੰਮ੍ਰਿਤ ਛਕਾ ਕੇ ਸਿੰਘ ਸਜਾਉਣੇ ਨੇ, ਪੰਜਾਬ ਨੂੰ ਆਜ਼ਾਦ ਕਰਾਉਣਾ ਹੈ, ਸੰਵਿਧਾਨ ਨੂੰ ਅਸੀਂ ਮੰਨਦੇ ਨਹੀਂ, ਅਸੀਂ ਕੋਈ ਰਾਜਨੀਤੀ ਨਹੀਂ ਕਰਨੀ, ਕੋਈ ਇਲੈਕਸ਼ਨ ਨਹੀਂ ਲੜਨੀ, ਇਹ ਦਾਅਵੇ ਕੀਤੇ ਸੀ ਨਾ ਵੱਡੇ ਵੱਡੇ। ਸਭ ਤੋਂ ਪਹਿਲਾਂ ਤਾਂ ਉਹਨਾਂ ਝੂਠ ਉਦੋਂ ਨਿਕਲਿਆ ਜਦੋਂ ਖਡੂਰ ਸਾਹਿਬ ਤੇ ਇਲੈਕਸ਼ਨ ਲੜਿਆ ਇਹ ਸੀ। ਤੇ ਹੁਣ ਜਿਹੜੀ ਤਾਜ਼ਾ ਅਪਡੇਟ ਹੈ, ਅੰਮ੍ਰਿਤਪਾਲ ਦਾ ਪਾਪਾ ਤਰਸੇਮਾ, ਹੁਣ ਉਹਨੇ ਸਿੱਧਾ ਹੀ ਕਹਿਤਾ, ਕਹਿੰਦਾ ਅਸੀਂ ਸ਼੍ਰੋਮਣੀ ਕਮੇਟੀ ਦੀ ਇਲੈਕਸ਼ਨ ਲੜਾਂਗੇ। ਮਤਲਬ ਲੋਕਾਂ ਨੂੰ ਬੇਵਕੂਫ ਬਣਾਇਆ ਕੌਮ ਦੇ ਨਾਂ ਤੇ ਵੀ ਸਾਡਾ ਧਾਰਮਿਕ ਏਜੰਡਾ ਹੋਊ, ਅਸੀਂ ਭਿੰਡਰਾਂ ਵਾਲੇ ਦੀ ਗੱਲ ਕਰਦੇ ਹਾਂ, ਇਦਾਂ ਜਾਣੀ ਕਿ ਲੋਕਾਂ ਨੂੰ ਪਿੱਛੇ ਲਾਇਆ। ਤੇ ਹੁਣ ਇਹਨਾਂ ਨੂੰ ਹਰ ਵਕਤ ਕੁਰਸੀ ਚਾਹੀਦੀ ਹੈ, ਭਾਵੇਂ ਪੰਜਾਬ ਦੀ ਕੋਈ ਸੱਤਾ ਹੋਵੇ ਤੇ ਭਾਵੇਂ ਸ਼੍ਰੋਮਣੀ ਕਮੇਟੀ ਦੀ ਗੱਲ ਹੋਵੇ। ਹੁਣ ਪਤਾ ਹੈ ਵੀ ਕੌਮ ਦੇ ਕੋਲ ਵੀ ਪੈਸਾ ਵਾਧੂ ਹੈ ਤੇ ਰਾਜਨੀਤੀ ਵਾਲੇ ਪਾਸੇ ਤਾਂ ਕੋਈ ਤੋੜਾ ਹੈ ਹੀ ਨਹੀਂ ਕਿਸੇ ਗੱਲ ਦਾ। ਅੱਛਾ, ਇਸ ਬੰਦੇ ਨੂੰ ਜੇ ਪੁੱਛਿਆ ਜਾਵੇ ਨਾ ਵੀ ਤੇਰਾ ਪਿਛੋਕੜ ਕੀ ਹੈ ਔਰ ਤੁਸੀਂ ਪਿਛੋਕੜ ਦੇ ਵਿੱਚ ਕੌਮ ਲਈ ਜਾਂ ਰਾਜਨੀਤੀ ਲਈ ਕੀਤਾ ਕੀ ਹੈ, ਇਹਨਾਂ ਕੋਲੇ ਇੱਕ ਵੀ ਜਵਾਬ ਨਹੀਂ ਇਸ ਸਵਾਲ ਦਾ। ਮੈਂ ਬਹੁਤ ਵਾਰੀ ਕਿਹਾ, ਜਦੋਂ ਏ ਆਈ ਦੀ ਇਹ ਗੱਲ ਕਰਦਾ ਹੁੰਦਾ ਉਦੋਂ, ਹੁਣ ਤਾਂ ਲੋਕਾਂ ਨੂੰ ਵੀ ਇਦਾਂ ਲੱਗਣ ਲੱਗਿਆ ਵੀ ਸ਼ਾਇਦ ਜਿਹੜਾ ਏ ਆਈ ਸੌਫਟਵੇਅਰ ਹੈਗਾ ਵੀ ਸ਼ਾਇਦ ਇਹ ਮੂਤਪਾਲ ਲਈ ਬਣਿਆ ਸੀ, ਡੁਪਲੀਕੇਟ ਫੇਕ ਵੀਡੀਓ ਬਣਾਉਣ ਵਾਸਤੇ, ਸ਼ਾਇਦ ਇਦਾਂ ਲੱਗਦਾ। ਤੇ ਜਦੋਂ ਇਹ ਗੱਲ ਕਰਦਾ ਹੁੰਦਾ, ਮੂੰਹ ਤਾਹਾਂ ਚੱਕਿਆ ਹੁੰਦਾ, ਥੱਲੇ ਕਮਲਿਆਂ ਵਾਂਗੂ ਹੱਥ ਵੱਜਦੇ ਹੁੰਦੇ, ਪਤਾ ਹੀ ਨਹੀਂ ਹੁੰਦਾ। ਉਹ ਸਿਖਾਇਆ ਜਾਂਦਾ ਵੀ ਏਦਾਂ ਏਦਾਂ ਕਰੀ ਚੱਲ, ਜਿਵੇਂ ਲੀਡਰ ਕਰਦੇ ਹੁੰਦੇ ਆ, ਐ ਐ ਚੱਲੀ ਜਾਂਦਾ ਹੱਥ, ਗੱਲ ਇੱਕ ਕਹਿੰਦਾ, ਹੱਥ ਦਸ ਵਾਰੀ ਮਾਰ ਦਿੰਦਾ ਵਿੱਚ ਦੀ। ਜਾਣੀ ਕਿ ਇਹ ਧੀਰ ਮੱਲੀਆਂ ਦਾ ਪਰਿਵਾਰ ਹੈ ਜੀ। ਇੱਕ ਮੈਂ ਬੇਨਤੀ ਕਰ ਦਿੰਦਾ, ਜਿਹੜੇ ਮਾਝੇ ਦੇ ਜਰਨੈਲ ਕਹਿੰਦੇ ਨੇ ਨਾ, ਗੁੱਸਾ ਨਾ ਕਰਿਓ, ਮਾਫ ਕਰਨਾ, ਇਹ ਉਹ ਲੋਕ ਨੇ, ਮੈਂ ਸਾਰਿਆਂ ਦੀ ਗੱਲ ਨਹੀਂ ਕਰਦਾ। ਜਦੋਂ ਗੁਰੂ ਤੇਗ ਬਹਾਦਰ ਪਾਤਸ਼ਾਹ ਦਰਬਾਰ ਸਾਹਿਬ ਆਉਂਦੇ ਨੇ ਨਾ, ਉਦੋਂ ਇਹਨਾਂ ਨੇ ਦਰਵਾਜ਼ੇ ਬੰਦ ਕਰ ਲਏ ਸੀ।
ਇਹ ਇੰਨੇ ਕੁ ਭੋਲੇ ਨੇ ਤੇ ਇਹ ਹੁਣ ਸਿੱਖੀ ਦੇ ਮਸੀਹੇ ਬਣੇ ਹੋਏ ਨੇ। ਜਿੱਧਰ ਵੀ ਦਿਖਦਾ ਵੀ ਇੱਧਰ ਖਾਲੀ ਪਾਸਾ ਪਿਆ ਵੀ ਇਹ ਹੁਣ ਅਸੀਂ ਬੈਠੀਏ ਇੱਥੇ ਆ ਕੇ ਜੀ ਸਾਡੇ ਲਈ, ਉਧਰ ਨੂੰ ਹੋ ਜਾਂਦੇ ਆ। ਪਹਿਲਾਂ ਅੰਮ੍ਰਿਤਪਾਲ ਨੇ ਗੰਦ ਪਾਇਆ ਤੇ ਉਹਨੂੰ ਗੰਦ ਦਾ ਗੰਦ ਪਾਉਣ ਦਾ ਖਮਿਆਜਾ ਭੁਗਤਣਾ ਪਿਆ, ਡਿਬਰੂਗੜ੍ਹ ਜੇਲ੍ਹ ਬੈਠਾ ਤੇ ਹੁਣ ਭਾਪਾ ਨੀ ਕੋਈ ਕਸਰ ਛੱਡ ਰਿਹਾ। ਇੱਕ ਰਾਜ ਮਾਤਾ ਹੈ, ਉਹਦੇ ਕੋਲੇ ਬੈਗ ਫੜਿਆ ਹੁੰਦਾ ਤੇ ਪੰਜ ਸੱਤ ਨਾਲ ਨਸ਼ੇੜੀ ਰੱਖੇ ਹੁੰਦੇ ਆ, ਉਹ ਦਿਹਾੜੀ ਤੇ ਹੁੰਦੇ ਆ ਪੰਜ ਪੰਜ ਸੌ ਰੁਪਏ ਤੇ ਤੇ ਬਸ ਤੁਰੇ ਫਿਰਦੇ ਆ। ਪਤਾ ਹੈ ਵੀ ਲੋਕ ਬੇਵਕੂਫ ਨੇ ਪੰਜਾਬ ਦੇ ਵਿੱਚ, ਸਿੱਖ ਕੌਮ ਪਾਗਲ ਹੋਈ ਹੋਈ ਹੈ ਇਸ ਵਕਤ, ਤੇ ਵੀ ਜਿੰਨਾ ਵੀ ਹੋ ਸਕਦਾ ਫਾਇਦਾ ਲੈ ਲਓ, ਬਸ ਆਹ ਚੱਕਰ ਹੈ। ਤੇ ਜਦੋਂ ਪੱਤਰਕਾਰ ਸਵਾਲ ਕਰਦੇ ਨੇ, ਉਹਦਾ ਸਵਾਲ ਕਰਨ ਦਾ ਕੁਝ ਹੋਰ ਨਜ਼ਰੀਆ ਹੁੰਦਾ ਤੇ ਜਵਾਬ ਕਿਸੇ ਹੋਰ ਢੰਗ ਨਾਲ ਦਿੰਦੇ ਆ। ਹਾਂਜੀ, ਬਾਦਲਾਂ ਨੇ ਬੇੜਾ ਬਹਾਤਾ ਜੀ, ਹਾਂ ਹਾਂਜੀ, ਉਹ ਫਲਾਣੇ ਨੇ ਐਂ ਕਰਤਾ ਜੀ, ਹੁਣ ਅਸੀਂ ਸੁਧਾਰਾਂਗੇ ਨੌਜਵਾਨੀ ਨੂੰ। ਆਪਣਾ ਮੁੰਡਾ ਘਰੇ ਬੈਠਾ ਨਸ਼ੇੜੀ ਹੈ, ਨਸ਼ਾ ਕਰੀ ਜਾਂਦਾ। ਅੰਮ੍ਰਿਤਪਾਲ ਖੁਦ ਨਸ਼ੇੜੀ ਹੈ, ਖੁਦ ਅਸ਼ਲੀਲ ਹਰਕਤਾਂ ਕਰਦਾ। ਔਰ ਜਿਹੜਾ ਮੁੰਡਾ ਘਰੇ ਬੈਠਾ ਇਹਦਾ ਹਰਪ੍ਰੀਤ ਹੈਪੀ, ਉਹਦੇ ਘਰ ਵਾਲੀ ਦੀ ਉਹਦੇ ਨਾਲ ਬਣਦੀ ਨਹੀਂ, ਉਹ ਵਿਚਾਰੀ ਚਾਰ ਦਿਨ ਸਹੁਰੇ ਰਹਿੰਦੀ ਹੈ, ਚਾਰ ਦਿਨ ਪੇਕੇ ਰਹਿੰਦੀ ਹੈ, ਤੇ ਲੋਕਾਂ ਨੂੰ ਸੁਧਾਰਨਗੇ ਇਹ। ਤੇ ਬਣਦੀ ਸੇਮੇ ਦੀ ਆਪਣੇ ਘਰ ਵਾਲੀ ਨਾਲ ਆਪ ਵੀ ਨਹੀਂ। ਇਹ ਸਹੀ ਹੈ ਗੱਲ। ਜਦੋਂ ਤੁਸੀਂ ਦੇਖਿਆ ਹੋਣਾ ਪ੍ਰੈਸ ਕਾਨਫਰੰਸ ਕਰਦੇ ਨੇ, ਉਹ ਬੀਬੀ ਕਿਤੇ ਹੋਰ ਬੈਠੀ ਹੁੰਦੀ ਹੈ, ਆਪ ਕਿਤੇ ਹੋਰ ਬੈਠਾ ਹੁੰਦਾ, ਵਿਚਾਲੇ ਕੋਈ ਹੋਰ ਬੈਠਾ ਹੁੰਦਾ। ਇਹਨਾਂ ਦੀਆਂ ਕਰਤੂਤਾਂ ਮਤਲਬ ਜਿਹੜੇ ਲੋਕ ਕਹਿੰਦੇ ਨੇ ਆ ਗਈ ਬਿੱਲੀ ਥੈਲਿਓਂ ਬਾਹਰ, ਇਹ ਬਿੱਲੀ ਤਾਂ ਥੈਲੇ ਤੋਂ ਬਾਹਰ ਬਹੁਤ ਚਿਰ ਦੀ ਆਈ ਹੋਈ ਹੈ, ਪਰ ਹੁਣ ਇਹ ਮੌਕਾ ਦੇਖਦੇ ਹੁੰਦੇ ਆ ਵੀ ਹੁਣ ਕੀ ਹੋ ਰਿਹਾ, ਉਸ ਹਿਸਾਬ ਨਾਲ ਗੱਲਬਾਤ ਕਰਦੇ ਆ। ਹੁਣ ਸ਼ਰੇਆਮ ਕਹਿਤਾ ਜੀ ਕਿ ਸ਼੍ਰੋਮਣੀ ਕਮੇਟੀ ਦੀਆਂ ਇਲੈਕਸ਼ਨਾਂ ਅਸੀਂ ਲੜਾਂਗੇ, ਔਰ ਨਾਲ ਇੱਕ ਉਹ ਸਰਬਜੀਤ ਫਰੀਦਕੋਟ ਵਾਲਾ ਐਮਪੀ ਹੁੰਦਾ, ਉਹ ਵੀ ਸਿਰੇ ਦਾ ਅਮਲੀ ਹੈ, ਨਸ਼ੇੜੀ ਹੈ। ਉਹਦੀਆਂ ਅੱਖਾਂ ਜਿੰਨਾ ਚਿਰ ਦੋ ਤਿੰਨ ਕਾਰਡ ਲਾਵੇ ਨਾ ਖੁੱਲਦੀਆਂ ਨਹੀਂ, ਤੇ ਖਾਂਦਾ ਤਾਂ ਫੀਮ ਫੂਮ ਇਹ ਵੀ ਹੋਣਾ ਅੰਮ੍ਰਿਤਪਾਲ ਦਾ ਪਾਪਾ ਵੀ, ਇਹ ਕਿਹੜਾ ਘੱਟ ਹੈ। ਚਲੋ ਮੈਂ ਤਾਂ ਗੱਲ ਇਹ ਕਰੀ ਸੀ ਵੀ ਜਿਹੜੇ ਇਹਨਾਂ ਨੇ ਦਾਅਵੇ ਕੀਤੇ ਸੀ ਨਾ ਮੂਤਪਾਲ ਨੇ, ਅਸੀਂ ਤਾਂ ਇਲੈਕਸ਼ਨ ਨਹੀਂ ਕੋਈ ਲੜਨੀ, ਸਾਡੇ ਕੋਲ ਤਾਂ ਕੌਮ ਦਾ ਏਜੰਡਾ ਹੈ, ਅੰਮ੍ਰਿਤ ਛਕਾਉਣਾ ਹੈ, ਨਸ਼ੇ ਛਡਾਉਣੇ ਨੇ, ਉਹ ਸਭ ਕੁਝ ਝੂਠ ਨਿਕਲਿਆ। ਤੇ ਹੁਣ ਅੰਮ੍ਰਿਤਪਾਲ ਦਾ ਪਾਪਾ ਖੁਦ ਕਹਿੰਦਾ ਅਸੀਂ ਇਲੈਕਸ਼ਨ ਲੜਾਂਗੇ। ਆਹ ਕਰਤੂਤਾਂ ਇਹਨਾਂ ਦੀਆਂ। ਇਹ ਧੀਰ ਮੱਲੀਆਂ ਦਾ ਪਰਿਵਾਰ ਹੈ, ਇਹ ਉਹ ਵਿਰੋਧੀ ਹੋਏ ਨੇ, ਜਿਵੇਂ ਪਿਰਥੀ ਚੰਦ ਦੀ ਗੱਲ ਕਰ ਲਓ, ਗੁਰਤਾ ਗੱਦੀ ਪਿੱਛੇ ਕਿਵੇਂ ਪੱਗਾਂ ਲਾਹੁਣ ਤੱਕ ਗਏ, ਤੇ ਇਹਨਾਂ ਨੇ ਵੀ ਪੰਥਕ ਹੋਣ ਦੇ ਨਾਂ ਤੇ ਲੋਕਾਂ ਨੂੰ ਬੇਵਕੂਫ ਬਣਾਇਆ। ਜੇ ਕੋਈ ਕੁੜੀ ਛੇੜ ਦਿੱਤੀ, ਉਹ ਮੁੰਡੇ ਨੇ ਰਿਕੁਐਸਟ ਕੀਤੀ ਤਾਂ ਉਹਨੂੰ ਜਾ ਕੇ ਕੁੱਟ ਦਿੱਤਾ, ਥਾਣੇ ਤੱਕ ਜਾ ਕੇ ਹਮਲਾ ਕੀਤਾ, ਉਹ ਨਸ਼ੇੜੀਆਂ ਦੀ ਭੀੜ ਇਕੱਠੀ ਕਰਕੇ ਨਗਰ ਕੀਰਤਨ ਕੀਤੇ, ਕਰੋੜਾਂ ਰੁਪਈਆ ਉਗਰਾਹੀਆਂ ਕਰਕੇ ਘਰ ਭਰ ਲਏ ਤੇ ਕੌਮ ਨੂੰ, ਪੰਜਾਬ ਦੇ ਲੋਕਾਂ ਨੂੰ ਬੇਵਕੂਫ ਬਣਾਇਆ। ਪਤਾ ਹੈ ਵੀ ਪੰਜਾਬ ਦੇ ਲੋਕ ਜਿਹੜੇ ਨੇ ਭੇਡਾਂ ਵਰਗੇ ਹੋਏ ਨੇ, ਜਿੱਧਰ ਇੱਕ ਭੇਡ ਚੱਲ ਪਈ। ਕੱਲ੍ਹ ਕਿਸੇ ਨੇ ਇੱਕ ਵੀਡੀਓ ਪਾਈ, ਉਹ ਪੁਲ ਤੋਂ ਕਿਸੇ ਨੇ ਭੇਡਾਂ ਪਾਰ ਕਰਾਉਣੀਆਂ ਸੀ, ਪੁਲ ਛੋਟਾ ਸੀ, ਉਹ ਸਾਰੀਆਂ ਲੰਘਣ ਨਾ, ਉਹਨੇ ਇੱਕ ਭੇਡ ਫੜ ਕੇ ਲੰਘਾਤੀ ਤੇ ਬਾਕੀ ਸਾਰੀਆਂ ਕੱਲੀ ਕੱਲੀ ਕਰਕੇ ਉਹਦੇ ਪਿੱਛੇ ਲੰਘ ਗਈਆਂ। ਇਹ ਜਿਹੜੀਆਂ ਕਹਾਵਤਾਂ ਨੇ ਸਾਡੇ ਪੰਜਾਬ ਦੇ ਲੋਕਾਂ ਤੇ ਢੁੱਕਦੀਆਂ ਨੇ ਜੀ। ਜਿੰਨਾ ਚਿਰ ਅਸੀਂ ਸਮਝਾਂਗੇ ਨਹੀਂ ਵੀ ਸਾਡੇ ਤੇ ਇਹ ਕਹਾਵਤਾਂ ਢੁੱਕ ਰਹੀਆਂ ਨੇ, ਅਸੀਂ ਆਪਣੀਆਂ ਕਮਜ਼ੋਰੀਆਂ ਦੂਰ ਨਹੀਂ ਕਰਦੇ, ਅਸੀਂ ਇਹਨਾਂ ਲੋਕਾਂ ਤੋਂ ਬਚ ਨਹੀਂ ਸਕਦੇ ਜਿਹੜੇ ਸਾਨੂੰ ਬੇਵਕੂਫ ਬਣਾ ਰਹੇ ਨੇ। ਹੁਣ ਅੰਮ੍ਰਿਤਪਾਲ ਦਾ ਜਿਹੜਾ ਭਾਪਾ ਹੈ ਤਰਸੇਮਾ, ਇਹਨੂੰ ਗੁਰਮਤਿ ਬਾਰੇ ਕਿੰਨਾ ਕੁ ਪਤਾ ਹੈ, ਇਤਿਹਾਸ ਬਾਰੇ ਕਿੰਨਾ ਕੁ ਪਤਾ ਹੈ, ਪਿਛੋਕੜ ਕੀ ਸੀ ਇਹਨਾਂ ਦਾ? ਤੇ ਹੁਣ ਇਹ ਪੰਥ ਦਾ ਦਰਦੀ ਬਣੇ ਬੈਠੇ ਆ, ਪੰਥਕ ਬਣੇ ਬੈਠੇ ਆ ਵੀ ਬਸ ਅਸੀਂ ਬਚਾਉਣਾ ਹੈ ਕੌਮ ਨੂੰ ਤੇ ਇਲੈਕਸ਼ਨ ਲੜ ਕੇ ਸਾਨੂੰ ਬਸ ਜ਼ਿੰਮੇਵਾਰੀ ਦੇ ਦਿਓ। ਜਾਣੀ ਕਿ ਕਹਿ ਲਈਏ ਹੁਣ ਜਿਹੜੇ ਨਰੈਣੂ ਮਹੰਤ ਬਣਨਗੇ ਨਾ, ਉਹ ਅਕਲ ਵਾਲੇ ਸ਼ੈਤਾਨ ਬਣਨਗੇ। ਪਹਿਲਾਂ ਵਾਲੇ ਤਾਂ ਥੋੜ੍ਹੇ ਫਿਰ ਵੀ ਭੋਲੇ ਭਾਲੇ ਸੀ, ਉਹ ਸ਼ਰੇਆਮ ਗੁੰਡਾਗਰਦੀ ਕਰ ਜਾਂਦੇ ਸੀ। ਹੁਣ ਇਹ ਪਰਦੇ ਪਿੱਛੇ ਕਰਦੇ ਆ, ਹੁਣ ਇਹ ਸ਼ੈਤਾਨੀ ਨਾਲ ਕਰਦੇ ਆ। ਹੈਗੇ ਨਰੈਣੂ ਮਹੰਤ ਹੀ ਨੇ, ਧੀਰ ਮੱਲੀਏ ਨੇ, ਪਿਰਥੀ ਚੰਦ ਨੇ, ਇਹ ਸਾਰੇ ਹੈਗੇ ਉਹੀ ਨੇ। ਪਰ ਹੁਣ ਸਾਡੇ ਪੰਜਾਬ ਦੇ ਲੋਕਾਂ ਨੂੰ, ਸਾਡੀ ਕੌਮ ਨੂੰ ਥੋੜ੍ਹਾ ਜਿਹਾ ਸਮਝਣਾ ਪੈਣਾ ਵੀ ਅਸੀਂ ਕਿੰਨਾ ਤੇ ਤੋਂ ਲਟਾ ਹੋਈ ਜਾਂਦੇ ਹਾਂ, ਕੌਣ ਸਾਨੂੰ ਬੇਵਕੂਫ ਬਣਾ ਰਹੇ ਨੇ। ਹੁਣ ਕਿੱਥੇ ਨੇ ਉਹ ਵਾਅਦੇ? ਜਿਹੜਾ ਕਹਿੰਦਾ ਸੀ ਮੈਂ ਤਾਂ ਸੰਵਿਧਾਨ ਨੂੰ ਮੰਨਦਾ ਨਹੀਂ ਸੀ, ਮੰਨਿਆ ਨਾ, ਅਗਲੇ ਨੇ ਪਟਾ ਪਾਇਆ ਨਾ ਗਲ ਵਿੱਚ, ਤਿਰੰਗੇ ਦੀਆਂ ਗੱਲਾਂ ਕਰਦਾ ਸੀ, ਬੇਅਦਬੀ ਕਰਨ ਦੀ ਕੋਸ਼ਿਸ਼ ਕਰਦਾ ਸੀ, ਖਾਲਿਸਤਾਨ ਦਾ ਝੰਡਾ ਲਾਉਣ ਦੀ ਗੱਲ ਕਰਦਾ ਸੀ, ਨਗਰ ਕੀਰਤਨ ਕਰਨ ਦੀਆਂ ਗੱਲਾਂ ਕਰਦਾ ਸੀ, ਪੰਜਾਬ ਨੂੰ ਆਜ਼ਾਦ ਕਰਾਉਣ ਦੀਆਂ ਗੱਲਾਂ ਕਰਦਾ ਸੀ। ਮੈਂ ਤਾਂ ਇਲੈਕਸ਼ਨ ਲੜਨੀ ਨਹੀਂ, ਅੱਜ ਤਾਂ ਕੌਮ ਦੀ ਗੱਲ ਕਰਨੀ ਹੈ। ਹੁਣ ਕੀ ਹੋਇਆ? ਸਭ ਕੁਝ ਸਾਹਮਣੇ ਆ ਗਿਆ ਨਾ। ਇਹ ਗੱਲਾਂ ਐਵੇਂ ਨਹੀਂ ਹੋ ਰਹੀਆਂ, ਇਹਨਾਂ ਲੋਕਾਂ ਦੀਆਂ ਕਰਤੂਤਾਂ ਨੇ। ਜੇ ਬਚਣਾ ਹੈ ਨਾ ਜਾਂ ਕੌਮ ਦਾ ਭਲਾ ਚਾਹੁੰਦੇ ਹੋ ਤਾਂ ਇਹਨਾਂ ਲੋਕਾਂ ਦੇ ਜਿੰਨੀਆਂ ਵੀ ਜੁੱਤੀਆਂ ਵੱਜ ਸਕਦੀਆਂ ਨੇ ਮਾਰੋ, ਤੇ ਨਹੀਂ ਇਹ ਤੁਹਾਨੂੰ ਕਹਿੰਦੇ ਤਾਂ ਇਹ ਨੇ ਵੀ ਅਸੀਂ ਤੁਹਾਨੂੰ ਆਜ਼ਾਦ ਕਰਾਵਾਂਗੇ, ਪਰ ਇਹੀ ਲੋਕ ਤੁਹਾਨੂੰ ਗੁਲਾਮ ਬਣਾਉਣਗੇ ਇੱਕ ਦਿਨ, ਜੇ ਨਾ ਤੁਸੀਂ ਸਮਝੇ ਇਹਨਾਂ ਦੀਆਂ ਗੱਲਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।